ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਆਪਣੇ, ਮੈਂ ਆਇਆ ਸਹੁਰੇ ਪਿੰਡ ਤੇ ਪੂਨਮ ਆਈ ਆਪਣੇ ਪੇਕੇ ਪਹਿਲਾਂ ਤੋਂ ਹੀ। ਅੱਜ ਆਏ ਇਹਨਾਂ ਨੂੰ ਲੈਣ ਵਾਸਤੇ। ਤੇ ਅੱਜ ਅਸੀਂ ਵੀਡੀਓ ਬਣਾਉਣ ਲੱਗੇ ਆ ਆਪਣੇ ਭਾਜੀ ਵਾਸਤੇ, ਸਤਿੰਦਰ ਭਾਜੀ ਵਾਸਤੇ, ਕਿ ਉਹਨਾਂ ਦਾ ਇੱਕ ਧਾਰਮਿਕ ਸੋਂਗ ਆਉਣ ਡਿਆ ਵਾ। ਤੇ ਬਾਕੀ ਇੱਧਰ ਸਾਡਾ ਪਰਿਵਾਰ ਸਾਰੇ ਬੈਠੇ ਨੇ ਭਾਜੀ ਦੀ ਸਪੋਰਟ ਵਾਸਤੇ। ਤੇ ਬਾਕੀ ਤੁਸੀਂ ਗਾਣਾ, ਇਹ ਜਿਹੜਾ ਸ਼ਬਦ ਭਾਈ ਨੇ ਬਣਾਇਆ ਵਾ, ਇਹਨੂੰ ਜ਼ਰੂਰ ਤੁਸੀਂ ਸੁਣਨਾ ਵਾ ਤੇ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਭਾਈ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਮਿਲ ਜਾਏਗਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਭਾਜੀ ਨੂੰ ਮੋਟੀਵੇਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਭਾਈ ਨੂੰ, ਤੇ ਕਮੈਂਟ ਵੀ ਜਿਹੜੇ ਆ ਵਧੀਆ ਕਰਿਓ। ਜਿੰਨੇ ਕਮੈਂਟ ਵਧੀਆ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਭਾਈ ਨੂੰ, ਕਿ ਭਾਈ ਨੂੰ ਮੋਟੀਵੇਸ਼ਨ ਮਿਲੂਗਾ ਤੇ ਭਾਜੀ ਹੋਰ ਵਧੀਆ ਤੋਂ ਵਧੀਆ ਸੇਧ ਦੇਣ ਵਾਲੇ ਸ਼ਬਦ ਆਉਣਗੇ, ਵਧੀਆ ਗਾਣੇ ਆਉਣਗੇ, ਠੀਕ ਹੈ ਜੀ। ਤੇ ਬਾਕੀ ਇੱਧਰ ਸਾਡਾ ਪਰਿਵਾਰ ਬੈਠਾ ਹੈ, ਬਾਕੀ ਸਾਡੇ ਪਰਿਵਾਰ ਵੱਲੋਂ ਭਾਜੀ ਨੂੰ ਵੀ ਤੇ ਸਾਰਿਆਂ ਨੂੰ ਬੈਸਟ ਵਿਸ਼ਿਜ਼ ਸਾਡੇ ਸਾਰੇ ਪਰਿਵਾਰ ਵੱਲੋਂ। ਤੇ ਬਾਕੀ ਤੁਸੀਂ, ਸਾਡੀ ਪੂਨਮ ਲਾਗੇ ਬੈਠੀ ਆ, ਤਾਂ ਪੂਨਮ ਕੋਲ ਤੁਸੀਂ ਪੁੱਛ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ ਸਾਰੇ ਜਾਣੇ? ਅਸੀਂ ਭਾਜੀ ਵਾਸਤੇ ਕਹਿੰਦੇ ਆ ਕਿ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਉਣ ਡਿਆ ਸ਼ਬਦ ਉਹਨਾਂ ਦਾ, ਵੇਖਿਓ ਵੀ, ਦੱਸਿਓ ਵੀ ਕਿੱਦਾਂ ਦਾ ਲੱਗਾ ਹੈ।
ਤੇ ਬਾਕੀ ਉਹਦੇ ਵਿੱਚ ਵੱਡੇ ਸਟਾਰ ਵੀ ਆਏ ਨੇ, ਆਪਣੇ ਮਲਕੀਤ ਰੋਣੀ ਵੀ ਆਏ ਨੇ ਤੇ ਆਪਣੀ ਲਵ ਕੌਰ ਜੀ, ਮੈਡਮ ਜੀ ਵੀ ਵਿੱਚੇ ਆਏ ਨੇ।
ਹਾਂਜੀ।
ਤੇ ਬਹੁਤ ਵਧੀਆ ਉਹਨਾਂ ਨੇ ਸ਼ੂਟਿੰਗ ਕੀਤੀ ਆ, ਠੀਕ ਹੈ ਜੀ। ਤੇ ਸੋਂਗ ਬਾਬਾ ਮਹਿਮਾ, ਕਿਉਂਕਿ ਉਹਨਾਂ ਦੇ ਲਾਗੇ ਹੀ ਗੁਰਦੁਆਰਾ ਸਾਹਿਬ ਆ ਬਾਬਾ ਮਹਿਮਾ ਜੀ। ਤੇ ਤੁਸੀਂ ਜ਼ਰੂਰ ਇਹ ਸ਼ਬਦ ਜ਼ਰੂਰ ਸੁਣਨਾ, ਤੁਸੀਂ ਭਾਈ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਬਾਕੀ 4 ਤਰੀਕ ਨੂੰ ਗਾਣਾ ਰਿਲੀਜ਼ ਹੋਣਾ ਤੇ ਬਾਕੀ ਅਸੀਂ ਰੂਬਰੂ ਹੋਣ ਦੀ ਕੋਸ਼ਿਸ਼ ਕਰਾਂਗੇ, 2 ਤਰੀਕ ਨੂੰ ਜਾਣ ਦੀ ਕੋਸ਼ਿਸ਼ ਕਰਨੀ ਹੈ।
4 ਤਰੀਕ ਦਾ ਹੈ।
ਤੇ ਬਾਕੀ ਅਸੀਂ ਵੀ ਮਿਲਾਂਗੇ ਜਾ ਕੇ ਤੇ ਤੁਹਾਨੂੰ ਵੀ ਮਿਲਾਵਾਂਗੇ ਜਾ ਕੇ, ਠੀਕ ਹੈ ਜੀ। ਤੇ ਬਾਕੀ ਸਪੋਰਟ ਜ਼ਰੂਰ ਕਰਿਓ ਭਾਈ ਨੂੰ, ਠੀਕ ਹੈ ਜੀ। ਚਲੋ ਠੀਕ।
ਸੱਤੀ ਭਾਜੀ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਬਹੁਤ ਖੁਸ਼ ਹਾਂ, ਨਾਲੇ ਨਵੇਂ ਸਾਲ ਦੀਆਂ, ਨਾਲੇ ਸੌਂਗ ਦੀਆਂ।
ਹਾਂਜੀ, ਤੇ ਨਾਲੇ ਸਾਰੇ ਪਰਿਵਾਰ ਨੂੰ ਵਧਾਈਆਂ ਆ ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ।
ਹਾਂਜੀ।
ਤੇ ਬਾਕੀ ਚਲੋ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ, ਸਬਸਕ੍ਰਾਈਬ ਵੀ ਕਰ ਦਿਓ। ਠੀਕ ਹੈ ਜੀ, ਚਲੋ ਠੀਕ ਹੈ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਵੱਲੋਂ।
Bye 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 bye.
Bye bye ਜੀ।
ਹੁਣ ਅਸੀਂ ਚੱਲੇ ਆਪਣੀ ਨਨਾਣ ਦੇ ਸਹੁਰੇ।
ਦੋ ਜਿਹੜਾ ਵਿੱਚ ਆਉਣਾ।